ਉਹਦੇ ਵਸਦੀ ਕਰਨੀਆਂ ਅਸੀਂ ਇਹ ਤਾਂ ਸਿਆਸਤ ਕਰਨੀ ਆ ਤੇ ਅੱਤੀ ਆਪਦੀ ਆਸ ਛੱਡ ਕੇ ਧਰਨੇ ਛੱਡ ਦਿਆਂਗੇ ਕਿਰਾ ਤੇ ਜਿਹੜਾ ਪੰਜਾਬ ਕੈਂਸਰ ਦੀ ਰਸਤਾ ਨਹੀਂ ਬੰਦਾ ਜਾ ਰਿਹਾ ਵਾ ਉਹ ਮੁਕਤ ਹੋਵੇ ਪੰਜਾਬ ਪਹਿਲਾਂ ਬੁੱਢੇ ਨਾਲ ਤੇ ਬੋਲਦੇ ਸੀਗੇ ਉਹ ਕੋਈ ਤਾਂ ਹਲਕਾ ਇੰਚਾਰਜ ਬਣ ਕੇ ਕਿਰਾ ਕਿਉਂਕਿ ਪਹਿਲਾਂ ਬੁੱਢੇ ਨਾਲ ਤੇ ਜਾ ਜਾ ਕੇ ਇੰਟਰਵਿਊ ਕਰਦੇ ਸੀਗੇ ਤੇ ਹੋਊਗਾ ਹਲਕਾ ਇੰਚਾਰਜ ਬਣ ਕੇ ਕੁਝ ਬਠਿੰਡੇ ਵਾਲੇ ਨੇ ਨਵੀਂ ਪਾਰਟੀ ਬਣਾ ਲੈਣੀ ਆ। ਜਾਂ ਕਿਸੇ ਪਾਰਟੀ ਵਿੱਚੋਂ ਜਾ ਕੇ ਐਮ ਐਲ ਐ ਐਮ ਪੀ ਟਿਕਟ ਲੈ ਲੈਣੀ ਆ ਤੇ ਉਹਨਾਂ ਦਾ ਮਸੱਲ ਪੂਰਾ ਹੋ ਜਾਣਾ। ਆਹ ਵਾਰੀ ਸਿਆਸਤ ਸੁਣੇ ਨਾਲ ਨਹੀਂ ਕੋਈ ਕੀਤੀ। ਬਾਈ ਇਹਨੇ ਜੀ ਐਮ ਪੀ ਐਮ ਐਮ ਐਲ ਐ ਬਣਾ ਤੇ ਇੱਕ ਗੇਰ ਰੱਖ ਜਾਣਾ ਬਾਈ ਜੀ ਆਹ ਕਰਾ। ਤੇ ਡੀ ਸੀ ਨੂੰ ਬੜੇ ਮਹਿੰਗੇ ਮਹਿੰਗੇ ਲੋਕੀ ਗਿਫਟ ਦਿੰਦੇ ਆ। ਕਾਜੂਆਂ ਦੇ ਗੁਲਦਸਤੇ ਮਗਾ ਜਿੱਟੂ ਬਣੀਆਂ ਵੀ ਬੁੱਢਾ ਨਾਲ ਫਰਾ ਕੇ 15 ਫੱਟ ਦਾ ਇਹਨਾਂ ਨੂੰ ਗ੍ਰਿਫਟ ਕਰਨ ਆਇਆ ਵਾ। ਇਸ ਮੁੱਦੇ ਤੇ ਸਾਨੂੰ ਕਿਸੇ ਨੂੰ ਵੀ ਸਿਆਸਤ ਨਹੀਂ ਕਰਨੀ ਚਾਹੀਦੀ ਆ ਕਿਉਂਕਿ ਕੈਂਸਰ ਤੁਹਾਡੇ ਘਰੇ ਵੀ ਆ ਸਕਦਾ ਵਾ ਕੈਂਸਰ ਸਾਡੇ ਘਰੇ ਵੀ ਆ ਸਕਦਾ ਵਾ ਤੋਂ ਪਹਿਲਾਂ ਟੀਟੂ ਬਣੇ ਵੱਲੋਂ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਡੀਸੀ ਦੇ ਦਰਬਾਰ ਆਸ ਲੈ ਕੇ ਆਉਨੇ ਆ ਵੀ ਪ੍ਰਸ਼ਾਸਨ ਸਾਡੀ ਸੁਣੇ ਸਰਕਾਰ ਸਾਡੀ ਸੁਣੇ ਬੁੱਢਾ ਨਾਲਾ ਸਾਫ਼ ਹੋਵੇ ਤੇ ਜਿਹੜਾ ਪੰਜਾਬ ਕੈਂਸਰ ਦੀ ਰਸਤਾ ਨਹੀਂ ਬੰਦਦਾ ਜਾ ਰਿਹਾ ਵਾ ਉਹ ਮੁਕਤ ਹੋਵੇ ਪੰਜਾਬ ਪੰਜਾਬ ਦਾ ਮਿੱਠਾ ਪਾਣੀ ਜ਼ਹਿਰ ਬਣ ਗਿਆ ਕਰ ਤੇ ਟੀਟੂ ਬਣੀਆਂ ਆਸ ਲੈ ਕੇ ਆਇਆ ਵਾ ਤੇ ਸੋਚਿਆ ਵੀ ਇਹ ਕੰਮ ਕੁਮ ਦਾ ਕਰ ਦੇਣੀ ਤੇ ਡੀਸੀ ਨੂੰ ਬੜੇ ਮਹਿੰਗੇ ਮਹਿੰਗੇ ਲੋਕੀ ਗਿਫਟ ਦਿੰਦੇ ਆ ਕਾਜੂਆਂ ਦੇ ਗੁਲਦਸਤੇ ਮੈਂ ਕਿਹਾ ਜਿੱਟੂ ਬਣੀਆਂ ਵੀ ਬੁੱਢਾ ਨਾਲ ਬਣਾ ਕੇ 15 ਫੁੱਟ ਦਾ ਇਹਨਾਂ ਨੂੰ ਗਿਫਟ ਕਰਨ ਆਇਆ ਵਾ ਤੇ ਮੈਂ ਡੀਸੀ ਸਾਹਿਬ ਨੂੰ ਬੇਨਤੀ ਕਰਨਾ ਚਾਹੁੰਦਾ ਵਾ ਬਈ ਇਹਨੂੰ ਫਰੇਮ ਬਣਾ ਕੇ ਤੇ ਟੰਗ ਲਓ ਤੇ ਨਾਲੇ ਆਖ ਦਿਓ ਵੀ ਅਸੀਂ ਸਾਫ ਨਹੀਂ ਕਰਨਾ ਸਾਡੇ ਵਸ ਦੀ ਗੱਲ ਨਹੀਂ ਆ ਅਸੀਂ ਇਹ ਤਾਂ ਸਿਆਸਤ ਕਰਨੀ ਆ ਤੇ ਅਸੀਂ ਆਪਦੀ ਆਸ ਛੱਡ ਕੇ ਧਰਨੇ ਛੱਡ ਦਿਆਂਗੇ ਕਰਾ ਅਸੀਂ ਆਪਣਾ ਕਿਉਂ ਟਾਈਮ ਖਰਾਬ ਕਰੀਏ ਸਾਡੇ ਪੈਸੇ ਵੀ ਲੱਗਦੇ ਸਾਨੂੰ ਪਤਾ ਵਾ ਵੀ ਇਹਨਾਂ ਦੇ ਪੱਲੇ ਕੱਖ ਨਹੀਂ ਆ ਕਰਾ ਬਾਕੀ ਬਠੰਡੇ ਵਾਲੇ ਵੀ ਆਏ ਸੀਗੇ ਪੂਰਾ ਮੁੱਦਾ ਗਰਮ ਸੀਗਾ ਪਾਣੀ ਭਾ ਕੇ ਚਲੇ ਗਏ ਦੋਸਤੋ ਪਰਾ ਜਿਹੜਾ ਇਸ ਮੁੱਦੇ ਤੇ ਪਾਣੀ ਭਾ ਕੇ ਜਾਊਗਾ ਦੋਸਤੋ ਫਿਰ ਕੁਦਰਤ ਬਹੁਤ ਤਾਕਤਵਾਰ ਆ ਜਹਾਜਾਂ ਨੂੰ ਥੱਲੇ ਲਾ ਲੁੰਦੀ ਆ ਖਰਾ ਇਸ ਮੁੱਦੇ ਤੇ ਸਾਨੂੰ ਕਿਸੇ ਨੂੰ ਵੀ ਸਿਆਸਤ ਨਹੀਂ ਕਰਨੀ ਚਾਹੀਦੀ ਆ ਕਿਉਂਕਿ ਕੈਂਸਰ ਤੁਹਾਡੇ ਘਰ ਵੀ ਆ ਸਕਦਾ ਵਾ ਕੈਂਸਰ ਸਾਡੇ ਘਰੇ ਵੀ ਆ ਸਕਦਾ ਵਾ ਖਰਾ ਅੱਜ ਅਸੀਂ ਸਰਕਾਰਾਂ ਨੂੰ ਫੇਰ ਜਗਾਉਣ ਆਏ ਆ ਸਾਡਾ ਇੱਕੋ ਮਕਸਦ ਆ ਬੁੱਢਾ ਨਾਲਾ ਸਾਫ਼ ਹੋਵੇ ਜਿਹੜੇ ਕੈਮੀਕਲ ਪਾਉਂਦੇ ਇਹਨਾਂ ਵਿੱਚ ਉਹਨਾਂ ਦੇ ਪਰਚੇ ਹੁਣ ਗਰਾ ਬਾਈ ਜੀ ਗਰਾ ਕੀ ਲੈ ਬਣਾ ਕੇ ਕੀ ਲੈ ਕੇ ਆਏ ਬਾਕੀ ਮੈਂ 15 ਫੁੱਟ ਦਾ ਬੁੱਢਾ ਨਾਲਾ ਬਣਾ ਕੇ ਲੈ ਕੇ ਆਇਆ ਹਾਂ ਇਹਨਾਂ ਦੇ ਕੰਨਾਂ ਦੇ ਵਿੱਚ ਮੈਲ ਆ ਮੈਲ ਵਾਲੀ ਦਵਾਈਆਂ ਵੀ ਲੈ ਕੇ ਆਵਾਂਗੇ ਬਾਜੀਆਂ ਨਾਲ ਗਰਾ ਅਸੀਂ ਕਹਿੰਨੇ ਆ ਵੀ ਸਿੱਧੀ ਉਗੋਂ ਲਾ ਕੇ ਹੁਣ ਨਿਕਲ ਜਾਵੇ ਵੀ ਟੇਡੀ ਟਿੱਟੂ ਪਾਣੀਆਂ ਨੂੰ ਨਾ ਕਰਨੀ ਪਵੇ ਫੇਟੀ ਟਿੱਟੂ ਪਾਣੀਆਂ ਕਹਿੰਦਾ ਪੁੱਠੇ ਕੰਮ ਕਰਦਾ ਲੋਕੀ ਕਹਿੰਦੇ ਪੁੱਠੇ ਕੰਮ ਕਰਦਾ ਕਾ ਲੋਕੀ ਤਾਂ ਡੀਸੀ ਸਾਹਿਬ ਨੂੰ ਗੁਲਦਸਤੇ ਦਿੰਦੇ ਆ ਕਾਜੂ ਬਦਾਮਾਂ ਦੇ ਡੱਬੇ ਦਿੰਦੇ ਆ ਤੂੰ ਉਹ ਬੁੱਢਾ ਨਾਲਾ ਦੇਂਜ ਲੈ ਗਿਆ ਮੈਂ ਕਹਾਂ ਵੀ ਆ ਜਿਹੜੇ ਪੁੱਠੇ ਕੰਮ ਆ ਆ ਸਾਡੇ ਪੰਜਾਬ ਨੂੰ ਬਚ ਹਰੇਕ ਬੰਦੇ ਨੂੰ ਹਰੇਕ ਪੱਤਰਕਾਰ ਵੀਰ ਨੂੰ ਹਰੇਕ ਲੋਕ ਨੂੰ ਆਵਾਜ਼ ਚੱਕਣੀ ਚਾਹੀਦੀ ਆ ਅੱਜ ਜਿਮਨੀ ਚੋਣਾ ਹੋਈ ਆ ਬੁੱਢੇ ਨਾਲ ਦਾ ਮਸਲਾ ਬਿਲਕੁਲ ਠੰਡਾ ਰਹਿ ਗਿਆ ਮੈਂ ਬਥੇਰੀ ਆਵਾਜ਼ਾਂ ਮਾਰਦਾ ਰਹਿ ਗਿਆ ਵੀ ਬਠਿੰਡੇ ਵਾਲੇ ਆਜੋ ਹੁਣ ਮੁੱਦਾ ਉਜਾਗਰ ਕਰਾਂਗੇ ਇੱਥੇ ਧਰਨੀ ਪ੍ਰਦਰਸ਼ਨ ਕਰਾਂਗੇ ਇਹਨਾਂ ਦੀ ਖਬਰਾਂ ਘਟ ਚੱਲਣਗੀਆਂ ਆਪਣਾ ਬੁੱਢਾ ਨਾਲਾ ਵੱਧ ਚੱਲੂਗਾ ਪਰ ਕੋਈ ਆਏ ਨਹੀਂ ਕਿਉਂਕਿ ਜਿਹੜੇ ਪਹਿਲਾਂ ਬੁੱਢੇ ਨਾਲ ਦੇ ਬੋਲਦੇ ਸੀਗੇ ਉਹ ਕੋਸਤਾ ਹਲਕਾ ਇੰਚਾਰਜ ਬਣ ਕੇ ਕਿਰਾ ਕਿਉਂਕਿ ਪਹਿਲਾਂ ਬੁੱਢੇ ਨਾਲ ਤੇ ਜਾਜਾ ਕੇ ਇੰਟਰਵਿਊ ਕਰਦੇ ਸੀਗੇ ਤੇ ਹੋਊਗਾ ਹਲਕਾ ਇੰਚਾਰਜ ਬਣ ਕੇ ਕੁਝ ਬਠੰਡੇ ਵਾਲੇ ਨੇ ਨਵੀਂ ਪਾਰਟੀ ਬਣਾ ਲੈਣੀ ਆ ਜਾਂ ਕਿਸੇ ਪਾਰਟੀ ਵਿੱਚ ਜਾ ਕੇ ਐਮ ਐਲ ਐ ਐਮ ਪੀ ਟਿਕਟ ਲੈ ਲੈਣੀ ਆ ਤੇ ਉਹਨਾਂ ਦਾ ਮਸੱਲ ਪੂਰਾ ਹੋ ਜਾਣਾ ਬਾਰ ਬਾਰੀ ਸਿਆਸਤ ਬੁੱਢੇ ਨਾਲ ਦੀ ਕਿਉਂ ਕੀਤੀ ਆ ਬਾਈ ਇਹਨੇ ਜੀ ਐਮ ਪੀ ਐਮ ਐਮ ਐਲ ਐ ਬਣਾ ਤੇ ਕੋਈ ਰੱਖ ਖਜ਼ਾਨਾ ਬਾਈ ਜੀ ਆਹ ਕਰਾ ਲੇਕਿਨ ਟੀਟੂ ਬਣਿਆ ਤੇ ਕਰੇ ਕੱਲੇ ਨਹੀਂ ਕੇ ਸੁਣਾਉਣਾ ਟੀਟੂ ਬਣਿਆ ਨਹੀਂ ਆ ਤੁਹਾਡੀਆਂ ਅਖਬਾਰਾਂ ਦੀ ਖਬਰਾਂ ਰੋਜ਼ ਮੈਂ ਸੁਣਦਾ ਪੱਤਰਕਾਰਾਂ ਦੀ ਰੋਜ਼ ਮੈਂ ਖਬਰਾਂ ਸੁਣਦਾ ਮੈਂ ਜਿਹੜੇ ਬੁੱਢੇ ਨਾਲ ਤੇ ਕੋਲੇ ਬੰਦੇ ਰਹਿੰਦੇ ਨੇ ਉਹਨਾਂ ਨੂੰ ਦਿਲ ਦੀਆਂ ਬਿਮਾਰੀਆਂ ਲੱਗਣ ਲੱਗੀਆਂ ਫਿਰ ਉਦੋਂ ਅੱਜ ਅਸੀਂ ਆਏ ਆ ਮੈਨੂੰ ਕਹਿੰਦੇ ਜੀ ਵੀ ਆ ਪੰਜ-ਛੇ ਬੰਦੇ ਆ ਮੈਂ ਕਿ ਰੈਲੀ ਕੱਢਣ ਨਹੀਂ ਆਇਆ ਮੈਂ ਸਰਕਾਰਾਂ ਨੂੰ ਜਗਾਉਣ ਆਇਆ ਮਾਂ ਜਦਨ ਟੀਟੂ ਬਾਣੀਆਂ ਰੈਲੀ ਕੱਢਣਾ ਆਊਗਾ ਇੱਥੇ ਤੇ ਪੂਰੇ ਧਾਨੇ ਪ੍ਰਦਰਸ਼ਨ ਵੀ ਹੋਣਗੇ ਕਰਾਂ ਹਾਂ ਹਾਂ ਜੀ ਮੈਂ ਗਿਫਟ ਵੀ ਕਰੂੰਗਾ ਜੀ ਮੈਂ ਮੰਗ ਪੱਤਰ ਵੀ ਦਊਂਗਾ ਤੇ ਇਹਨਾਂ ਨੂੰ ਬੇਨਤੀ ਵੀ ਕਰੂੰਗਾ ਜਾਗੋ ਕਿਉਂਕਿ ਜਾਗੋ ਤੇ ਨਹੀਂ ਤਾਂ ਫਿਰ ਮਤਾ ਹੈ ਗੱਲ ਕਹਿ ਦੇਣਾ ਉਹਨਾਂ ਨੂੰ ਗੁੱਸਾ ਕਰ ਦਿਆ ਆ 10 ਦਿਨ ਮੈਨੂੰ ਬਣਾਇਆ ਹੋਵੇ ਡੀਸੀ ਤਾਂ ਕੋਈ ਵੱਡਾ ਉਹਦਾ ਦਿੱਤਾ ਹੋਵੇ ਹਲੋ ਮੈਂ ਫਿਰ ਤਾਂ ਬਸ ਬਹੁਤ ਉਹੀ ਆ ਚਾਹੇ ਹਕ ਕਾਨੂੰਨ ਹੱਥ ਚ ਲੈਣਾ ਪੈ ਜਾਵੇ ਅੱਜ ਕੱਲ ਮੁੱਦੇ ਕੀ ਚੱਲਦੇ ਆ ਭਾਬੀ ਮਾਰਤੀ ਜੀ ਸਹੀ ਕੀਤਾ ਕਈ ਕਹਿੰਦੇ ਗਲਤ ਕੀਤਾ ਕਈ ਕਹਿੰਦੇ ਜੀ ਫਲਾਨੀ ਫਿਲਮ ਰੋਕਣੀ ਆ ਕਈ ਮੁੱਛਾਂ ਨੂੰ ਵੱਟ ਦੇ ਕੇ ਹੋਰੀ ਤੇ ਉੱਤੇ ਨੂੰ ਪਤਾ ਕੋਈ ਗੰਝੇ ਗੁੰਝੇ ਜੇ ਲੱਗੇ ਹੋਇਆ ਮੈਂ ਐ ਕਰਨਾ ਵਾ ਲੇਕਿ ਬੁੱਢੇ ਨਾਲ ਕੋਈ ਗੱਲ ਕਰਦਾ ਹੀ ਨਹੀਂ ਆ ਕਿਸੇ ਦਾ ਪੱਟਾ ਜਦਮ ਹੀ ਨਹੀਂ ਰਿਹਾ ਹਾਂ ਹਾਂ ਮੁੱਦਾ ਮੁੱਦਾ ਬੁੱਢੇ ਨਾਲ ਦਾ ਜਿਹੜੇ ਜਿੱਤੇ ਹੋਏ ਨੇ ਜਿਹੜੇ ਲੋਕਾਂ ਨੇ ਜਿਤਾਏ ਨੇ ਉਹਨਾਂ ਨੂੰ ਚੱਕ ਦਿੰਦੇ ਇੱਕ ਪੱਤਰਕਾਰ ਵੀਰ ਨੇ ਵੀ ਮੈਨੂੰ ਆਖਿਆ ਕੱਲ ਜਦੋਂ ਮੈਂ ਉਹਨਾਂ ਨੂੰ ਫੋਨ ਕੀਤਾ ਮਕਾਜੀ ਤੁਹਾਡੀ ਬਦੌਲਤ ਗੁੱਡਾਂ ਨਾਲ ਸਾਫ਼ ਹੋਊਗਾ ਸਾਡੇ ਬੱਚਿਆਂ ਨੂੰ ਬਿਮਾਰੀ ਤੋਂ ਬਚਾਂਗੇ ਉਹਨਾਂ ਵੀ ਅੱਗੇ ਲੱਖੀ ਆ ਕਾ ਤੁਸੀਂ ਇੰਨੇ ਦੂਰ ਆ ਜੰਨੇ ਆ ਸਾਡੇ ਲੁਧਿਆਣੇ ਦੇ ਲੋਕਲ ਬੰਦੇ ਨੂੰ ਦੇਂਦਾ ਨਹੀਂ ਕਾ ਤੁਸੀਂ ਤਾਂ ਲੋਕਾਂ ਦਾ ਤੁਹਾਨੂੰ ਨਹੀਂ ਲੱਗਦੀ ਲੋਕਾਂ ਨਾਲ ਜਾ ਕੇ ਲੋਕਾਂ ਨਾਲ ਗੱਲ ਕਰੋ ਲੋਕਾਂ ਨੂੰ ਜਾਗਰੂਕ ਕਰੋ ਕਰਦੇ ਨਹੀਂ ਜਾਗਰੂਕ ਲੋਕਾਂ ਨੂੰ ਕਰਦੇ ਆ ਸਾਨੂੰ ਲੋਕਾਂ ਨੂੰ ਜਾਗਰੂਕਨ ਕਰਨ ਦੀ ਨਹੀਂ ਆ ਆ 30-30 ਕਰੋੜ ਰੁਪਏ ਲਾਉਣ ਦੀ ਲੋੜ ਨਹੀਂ ਪਣੀ ਇਲੈਕਸ਼ਨਾਂ ਦੇ ਵਿੱਚ ਜਿਵੇਂ ਤੁਸੀਂ ਹੁਣ ਪਾਰਟੀ ਵਿੱਚ ਲਾਇਆ ਵਖਰਾ ਕੀ ਕੀ ਬੰਦੇ ਆ ਉਹ ਇਹਨਾਂ ਨੇ ਕਿਰਾ ਕਿਉਂਕਿ ਲੀਡਰ ਦੇ ਮਨ ਦੇ ਵਿੱਚ ਇੱਕ ਬਹਿਮ ਆ ਗਿਆ ਸੀ ਪੈਸੇ ਲੈ ਕੇ ਬੋਟੇ ਲਾ ਲਾ ਕੇ ਸਾਨੂੰ ਲੋਕਾਂ ਨੂੰ ਇਹਨਾਂ ਦਾ ਸਾਥ ਸੱਜਣਾ ਚਾਹੀਦਾ ਬਾਕੀ